ਅਤਿਥੀ ਦੇਵੋ ਭਵ, ਜਿਵੇਂ ਇੰਡੀਆ 'ਚ ਕਹਿੰਦੇ ਸੀ, ਅਤਿਥੀ ਨੂੰ <laughs> welcome ਕਰਨ ਲਈ, ਔਰ ਜਿਹੜੇ ਅਤਿਥੀ ਯਾਨੀ ਕਿ ਗੈਸਟ ਆ ਰਹੇ ਨੇ, ਉਹ ਆ ਰਹੇ ਨੇ ਜੀ Sweden ਤੋਂ, ਔਰ ਕੋਈ ਛੋਟੇ ਮੋਟੇ ਲੋਕ ਨਹੀਂ, King and Queen of Sweden ਜਿਹੜੇ ਨੇ ਉਹ ਆ ਰਹੇ ਨੇ ਔਰ ਵਿਜ਼ਿਟ ਕਰਨਗੇ Canada ਇਸ ਨਵੰਬਰ ਦੇ ਮਹੀਨੇ ਦੇ ਵਿੱਚ। ਤੁਹਾਨੂੰ ਤਰੀਕਾਂ ਵੀ ਦੱਸਦੇ ਹਾਂ, ਨਵੰਬਰ 18 ਤੋਂ 20 ਦੇ ਵਿੱਚ ਇਹ ਇੱਥੇ ਆਣਗੇ ਔਰ ਆਪਣੀ ਵਿਜ਼ਿਟ ਕਰਨਗੇ। ਸਵੀਡਿਸ਼ ਕਿੰਗ ਐਂਡ ਕੁਈਨ ਇਹ Canada ਪਹੁੰਚ ਕੇ ਇੱਥੇ ਹੁਣ ਕੀ ਗੱਲਬਾਤ ਕਰਨਗੇ? ਵੈਸੇ ਤਾਂ ਇਹ ਲੱਗਦਾ ਹੈ ਕਿ ਜਿਹੜੀ ਆਪਸ ਦੇ ਜਿਹੜੇ ਰਿਲੇਸ਼ਨ ਨੇ Sweden ਦੇ ਔਰ Canada ਦੇ, ਉਹਨੂੰ ਹੋਰ ਵਧੀਆ ਬਣਾਉਣ ਨੂੰ ਇੱਥੇ ਉਹ ਜ਼ਰੂਰ ਪਹੁੰਚਣਗੇ। 2 ਦਿਨ ਦਾ ਇਹ ਟ੍ਰਿਪ ਹੋਏਗਾ ਔਰ ਗਵਰਨਰ ਜਨਰਲ ਨੇ ਇਹਦੀ ਜਿਹੜੀ ਅਨਾਉਂਸਮੈਂਟ ਹੈ ਉਹ ਕੱਲ੍ਹ ਕੀਤੀ ਸੀ ਜੀ। King Carl Gustaf 15, 16 and Queen Silvia ਜਿਹੜੇ ਨੇ ਉਹ ਇੱਥੇ ਪਹੁੰਚਣਗੇ ਜੀ ਔਰ ਨਵੰਬਰ 18 ਤੋਂ ਲੈ ਕੇ 20 ਦੇ ਵਿੱਚ ਰਹਿਣਗੇ ਔਰ 2 ਦਿਨਾਂ ਤੋਂ ਬਾਅਦ ਉਹ ਇੱਥੋਂ ਚੱਲ ਜਾਣਗੇ ਜੀ। ਜਿਹੜਾ ਏਜੰਡਾ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਜੇ ਤੱਕ ਨਹੀਂ ਦੱਸਿਆ ਹੈ, ਪਰ ਜਿਹੜਾ ਆਟਵਾ ਔਰ ਮੌਂਟਰੀਅਲ ਦੇ ਵਿੱਚ ਉਹ ਆਪਣੇ ਸਟਾਪਸ ਲਾ ਕੇ ਥੋੜਾ ਘੁੰਮਣਗੇ ਫਿਰਨਗੇ, ਉੱਥੇ ਜਾ ਕੇ ਲੋਕਾਂ ਨਾਲ ਹੋ ਸਕਦਾ ਗੱਲਬਾਤ ਵੀ ਕਰਨ ਔਰ ਜਿਹੜੇ Canada ਔਰ Sweden ਦੇ ਜਿਹੜੇ ਰਿਸ਼ਤੇ ਨੇ ਉਹਨੂੰ ਹੋਰ ਸੁਧਾਰਿਆ ਜਾਵੇਗਾ ਜੀ, ਇਹ ਕਿਹਾ ਜਾ ਰਿਹਾ ਹੈ। Sweden ਨੂੰ Canada ਸਰਕਾਰ ਨੇ ਬਹੁਤ ਹੀ ਇੰਪੋਰਟੈਂਟ ਇਕਨੋਮਿਕ ਔਰ ਸਿਕਿਉਰਿਟੀ ਪਾਰਟਨਰ ਜਿਹੜਾ ਹੈ ਇਹ ਵੀ ਕਿਹਾ ਹੈ ਔਰ ਨਿਊਜ਼ ਰਿਲੀਜ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਉਹ ਇੱਥੇ ਪਹੁੰਚਣਗੇ, ਬਹੁਤ ਵਧੀਆ ਜਿਹੜਾ ਇੱਕ ਮਾਹੌਲ ਬਣੇਗਾ ਜੀ Canada ਦਾ ਵੀ, ਆਟਵਾ ਦੇ ਵਿੱਚ ਵੀ ਲੋਕ ਜਿਹੜਾ ਇੰਤਜ਼ਾਰ ਕਰਨਗੇ।